ਆਪਣੇ ਹੱਥ ਵਿੱਚ ਫੋਨ ਫੜੀ ਸਿੰਮੀ ਨਾਂ ਦੀ ਇਹ ਕਿੰਨਰ ਉਸ ਹੀ ਮੁੰਡੇ ਦੀ ਤਸਵੀਰ ਦਿਖਾ ਰਹੀ ਹੈ ਜਿਸ ਨੇ ਇਸ ਦੇ ਚੇਲਿਆਂ ਨੂੰ ਕਰਤਾਰਪੁਰ ਸੱਦਿਆ ਸੀ ਤੇ ਫਿਰ ਉਹਨਾਂ ਨੂੰ ਮੋਟਰ ਤੇ ਲਿਜਾ ਕੇ ਕਿੰਨਰਾਂ ਨੂੰ ਨਿਰਵਸਤਰ ਕਰਕੇ ਜਿੱਥੇ ਗਲਤ ਕੰਮ ਕੀਤਾ, ਉੱਥੇ ਹੀ ਉਹਨਾਂ ਦੇ ਨਾਲ ਅਜਿਹੀਆਂ ਅਸ਼ਲੀਲ ਗਲਤ ਹਰਕਤਾਂ ਕੀਤੀਆਂ ਨੇ ਜੋ ਕਿ ਸਾਨੂੰ ਦੱਸਣ ਲੱਗੇ ਵੀ ਸ਼ਰਮ ਮਹਿਸੂਸ ਹੁੰਦੀ ਹੈ, ਜਿਸ ਦੀ ਵੀਡੀਓ ਵੀ ਬਣਾਈ ਗਈ ਹੈ। ਪਰ ਮੁਆਫੀ ਚਾਹੁੰਦੇ ਹਾਂ, ਅਸੀਂ ਤੁਹਾਨੂੰ ਉਹ ਵੀਡੀਓ ਸਾਫ਼ ਤੌਰ ਤੇ ਨਹੀਂ ਦਿਖਾ ਸਕਦੇ। ਇਸ ਦੇ ਨਾਲ ਹੀ ਕਿੰਨਰਾਂ ਨੇ ਮੀਡੀਆ ਦੇ ਨਾਲ ਇੱਕ ਹੋਰ ਵੀਡੀਓ ਸਾਂਝੀ ਕੀਤੀ ਹੈ ਜਿਸ ਨੂੰ ਦੇਖ ਤੁਹਾਡਾ ਦਿਮਾਗ ਸੁੰਨ ਹੋ ਜਾਵੇਗਾ।
ਜਿਹੜਾ ਵੀ ਕੰਮ ਕਰੀਦਾ ਆਪਾਂ ਸ਼ਰੇਆਮ ਹੀ ਕਰੀਦਾ, ਲਾਈਵ ਹੋ ਕੇ, ਠੀਕ ਆ। ਤੇ ਜੇ ਅੱਜ ਸਿੰਮੀ ਕਿਹਾ ਨਾ ਤੂੰ, ਮੈਂ ਆਪਣੀ ਇੱਕ ਮਾਂ ਦਾ ਨਹੀਂ ਤੂੰ ਕਹਿੰਦਾ, ਜੇ ਮੈਂ ਨਾ ਕਰਤਾਰਪੁਰ ਆਵਾਂ ਤੇ ਆਉਣਾ ਅੱਜ, ਠੀਕ ਆ। ਤੇਰੀ ਵੇਟ ਹੀ ਕਰਦੇ ਆ ਅੱਜ, ਦੇਖਣਾ ਤੇਰੀ ਦਾ ਦਾਮਾ। ਮੈਂ ਤੇ ਆ ਗਿਆ ਸੀ ਰਾਮਾ ਮੰਡੀ, ਪੂਰੇ ਚਾਲੀ ਮਿੰਟ ਤੇਰੀ ਵੇਟ ਕੀਤੀ ਰਾਮਾ ਮੰਡੀ ਚੌਂਕ 'ਚ ਖੜ ਕੇ, ਤੂੰ ਆਇਆ ਨਹੀਂ। ਤੂੰ ਮੇਰਾ ਪੰਗਾ ਲਈ ਨਾ ਭੈਣ, ਮੈਂ ਤਾਂ ਬੰਦੇ ਦੀ ਨਹੀਂ ਰੱਖਦਾ, ਤੂੰ ਤਾਂ ਫੇਰ ਮੇਰੇ ਪੂਰੇ ਤੇ ਤੂੰ ਚੀਜ਼ ਹੀ ਕੁੱਖ ਨਹੀਂ ਆ। ਮੇਰੇ ਝੂਆ ਤੂੰ ਸਿੰਮੀ ਚੌਕਾਂ ਵਾਲਿਆ, ਤੈਨੂੰ ਕਿੰਨਾ ਆਣਾ ਤੂੰ ਆ ਕੇ ਦਿਖਾ ਅੱਜ, ਆ ਕੇ ਦਿਖਾ ਅੱਜ, ਜਿਹਨੂੰ ਮਰਜ਼ੀ ਲਿਆ, ਜਿਹਨੂੰ ਮਰਜ਼ੀ ਲਿਆ, ਜਿਹਨੂੰ ਮਰਜ਼ੀ ਲਿਆ, ਆਪਣੇ ਭਰਾ ਭਰੂ ਨੂੰ ਜਿਹਨੂੰ ਮਰਜ਼ੀ ਲਿਆ, ਆ ਕੇ ਦਿਖਾ ਅੱਜ। ਜੇ ਜੇ ਜ਼ਰੂਰਤ ਆ ਦੇ ਚੈਲੰਜ ਕਰਦਾ ਤੈਨੂੰ ਜੱਗਾ ਬੱਲਾਂ ਵਾਲਾ, ਠੀਕ ਆ। ਰਾਮਗੜ੍ਹ ਅੱਡੇ ਤੇ ਆ ਕੇ ਵੀਡੀਓ ਪਾਣੀ ਹੈ ਕਿ ਹਾਂ ਮੈਂ ਇੱਥੇ ਖੜਾ, ਠੀਕ ਆ। ਤੇ ਮੈਂ ਚਾਲੀ ਮਿੰਟ ਰੁਕਿਆਂਗਾ, ਤੂੰ ਪੰਜ ਮਿੰਟ ਰੁਕ ਕੇ ਵੀਡੀਓ ਪਾ ਦੀ। ਮੈਂ ਪੰਜ ਮਿੰਟ ਰੁਕਣਾ ਤੂੰ, ਮੈਂ ਪੰਜ ਮਿੰਟ 'ਚ ਮੈਂ ਤੇਰੇ ਕੋਲ ਆ ਜਾਊਂਗਾ, ਠੀਕ ਆ। ਆ ਜਾ, ਵੇਟ ਕਰਦਾ ਜੱਗਾ ਬੱਲਾਂ ਵਾਲਾ।
ਇਸ ਘਟਨਾ ਤੋਂ ਬਾਅਦ ਕਿੰਨਰ ਸਮਾਜ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ, ਜਿਸ ਦੇ ਇਨਸਾਫ ਲਈ ਕਿੰਨਰਾਂ ਨੇ jalandhar ਦੇ ਥਾਣਾ ਰਾਮਾ ਮੰਡੀ ਦਾ ਬੂਹਾ ਖੜਕਾਇਆ ਹੈ।
ਤੁਸੀਂ ਸਾਨੂੰ ਟਾਈਮ ਦਿੱਤਾ ਸੀ ਚਾਰ ਵਜੇ ਦਾ, ਅਸੀਂ ਨਹੀਂ ਤੁਹਾਨੂੰ ਦਿੱਤਾ ਸੀ ਟਾਈਮ।
ਮੈਡਮ ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ।
ਤੁਸੀਂ ਸਾਨੂੰ ਦਿੱਤਾ ਸੀ ਇਹ ਟਾਈਮ, ਤੁਸੀਂ ਕਹਿੰਦੇ ਸੀ ਚਾਰ ਵਜੇ ਆ ਜਾਓਗੇ।
ਬਾਬਾ ਜੀ ਅੱਗੇ ਆ ਜਾਓ, ਬਾਬਾ ਜੀ।
ਉਹ ਸਾਨੂੰ ਇੰਨੀਆਂ ਕੁ ਧਮਕੀਆਂ ਦੇ ਰਹੇ, ਜਦੋਂ ਸਾਨੂੰ ਕੋਈ ਸਾਨੂੰ ਮਾਰ ਗਿਆ ਤਾਂ ਫਿਰ ਅਸੀਂ ਬਾਅਦ ਚ ਅਸੀਂ ਕੀ ਕਰ ਲੈਣਾ ਸਾਡੇ ਮਾਪੇ ਨੇ ਜਾਂ ਕਿਸੇ ਨੇ, ਠੀਕ ਹੈ ਨਾ?
ਹਾਂ।
ਅਸੀਂ ਤਾਂ ਥਾਣੇ ਹੀ ਆਣਾ ਹੈ, ਜੇ ਅਸੀਂ ਲੜਾਈਆਂ ਤਾਂ ਕਰ ਨਹੀਂ ਸਕਦੇ ਹੈਗੇ ਮੁੰਡਿਆਂ ਦੇ ਨਾਲ, ਠੀਕ ਹੈ ਜੀ, ਹੈ ਨਾ? ਅਸੀਂ ਤਾਂ ਦੋ ਦੋ ਵੀ ਮਿੰਨਤੇ ਕੀਤੀ ਤੇ ਤੋਂ ਆ ਗਏ।
ਭਾਈ ਤੁਹਾਡੇ ਨਾਲ ਹੀ ਖੜੇ ਆ, ਤੁਹਾਡੇ ਨਾਲ ਤੁਹਾਡੇ ਤੁਹਾਡੇ
ਚਲੋ ਤੁਸੀਂ ਇਹਨਾਂ ਦੀ
ਉਹ
ਸਭ ਨਾਲ।
ਨਾ
ਸ਼ਰੇਆਮ ਸਾਨੂੰ ਧਮਕੀਆਂ ਦੇ ਰਿਹਾ, ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਜਦੋਂ ਸਾਡੇ ਘਰੇ ਵੜ ਕੇ ਸਾਨੂੰ ਹਾਵੀ ਨਵੀਂ ਕਰਤੀ, ਤੁਸੀਂ ਉਦੋਂ ਸਾਡੀ ਸੁਣਵਾਈ ਕਰਨੀ ਆ।
ਜਿਹੜੇ ਘਰਦਿਆਂ ਨੂੰ
ਸਹੀ ਨਹੀਂ, ਉਦੋਂ ਆ ਕੇ ਤੁਸੀਂ ਸਾਨੂੰ ਕਰੋਗੇ ਤੁਸੀਂ।
ਸਹੀ ਸਹੀ।
ਬਾਬਾ ਜੀ, ਸੁਣੋ
ਅਗਲਾ ਸਾਨੂੰ ਸ਼ਰੇਆਮ ਸਾਨੂੰ ਧਮਕੀਆਂ ਦੇ ਰਿਹਾ ਆ।
ਸੁਣੋ, ਆਪਾਂ ਕਾਰਵਾਈ ਆਪਾਂ ਹੁਣ ਕਰਾ ਕਰਾਣੀ ਆ, ਤੁਸੀਂ ਇਹਨਾਂ ਦੀ ਜਿਹੜੀ ਕਰ ਦਰਖਾਸਤ ਬੰਦੀ ਉਹ ਬੰਦੇ ਦੇ ਕਾਰਵਾਈ।
ਜੇ ਸਾਡੀ ਇਹ ਸੁਣਵਾਈ ਨਾ ਕਰਨਗੇ, ਅਸੀਂ ਧਰਨਾ ਲਾਵਾਂਗੇ ਰੋਡ ਤੇ ਸ਼ਰੇਆਮ, ਤੇ ਅਸੀਂ ਉੱਪਰ ਪੇਸ਼ ਹੋਵਾਂਗੇ ਆ।
ਆ ਫਿਰ ਜੋ ਸਾਡੇ ਵਿੱਚ ਜੋ ਕਰਾਂਗੇ ਅਸੀਂ। ਹਾਂ।
ਜਿਹੜਾ ਅਸੀਂ ਉਹਨਾਂ ਦੇ ਹੱਥੋਂ ਮਰਨਾ ਨਾ, ਅਸੀਂ ਮਿੱਟੀ ਦਾ ਤੇਲ ਪਾ ਕੇ ਇੱਥੇ ਹੀ ਮਰ ਜਾਵਾਂਗੇ ਥਾਣੇ ਦੇ ਅੰਦਰ ਹੀ।
ਆ ਮਰ ਜਾਵਾਂਗੇ।
ਪੁਲਿਸ ਬੁਲਾਵੇ ਫਿਰ ਵੀ ਥਾਣੇ ਨਾਲ। ਤੁਹਾਡੇ ਇਲਾਕੇ ਦੇ ਵਿੱਚ ਇੱਥੇ ਪਿੱਛੇ ਮਰਡਰ ਵੀ ਹੋਇਆ ਸੀਗਾ, ਇੰਨਾ ਉਦੋਂ ਵੀ ਤੁਹਾਨੂੰ ਪਤਾ ਹੰਗਾਮਾ ਹੋਇਆ, ਇੰਨਾ ਕੁਝ ਹੋਇਆ, ਪਰ ਆਪਾਂ ਕਿਉਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਬੁਲਾ ਨਹੀਂ ਰਹੇ ਜਾਂ ਕਰ ਨਹੀਂ ਰਹੇ ਕਿ ਵੱਡੀ ਕੋਈ ਕਦਮ ਚੱਕਣ ਤੋਂ ਪਹਿਲਾਂ ਹੀ ਆਪਾਂ ਜੇ ਰੋਕ ਲਈਏ, ਮਤਲਬ ਠੱਲ ਪਾ ਲਈਏ ਉਹਨਾਂ ਨੂੰ?
ਮੈਂ ਥਾਣੇ ਦਾ ਜਾਂ ਫਿਰ ਜਾਂ ਫਿਰ ਕੋਈ ਰਾਜਨੀਤਿਕ ਐਸੀ ਕੋਈ ਤਾਕਤਾਂ ਪਿੱਛੇ ਹੈਗੀਆਂ ਜਾਂ ਤੁਹਾਨੂੰ ਰੋਕਣ ਦੀਆਂ?
ਨਹੀਂ, ਇੱਦਾਂ ਦਾ ਕੋਈ ਇੱਦਾਂ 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 ਦਾ ਕੋਈ ਇਸ਼ੂ ਨਹੀਂ ਹੈਗਾ।
ਨਹੀਂ ਅਰੁਣ ਜੀ, ਫਿਰ ਵੀ ਦੇਖੋ ਨਾ ਕਿ ਇੰਨੇ ਜਿਹੜੇ ਮਹੰਤ ਲੋਕ ਚੱਲ ਕੇ ਆਏ ਥਾਣੇ ਦੇ ਵਿੱਚ, ਉਹ ਵੀ ਵਿਚਾਰੇ ਸਾਰਾ ਦਿਨ ਕਰਕੇ ਮਿਹਨਤ ਕਰਕੇ ਰਹਿੰਦੇ ਤੇ ਉਹਨਾਂ ਨੂੰ ਜਿਹੜੀ ਧਮਕੀਆਂ ਮਿਲ ਰਹੀਆਂ ਇਹਨਾਂ ਤੇ ਫਿਰ ਵੀ ਕਿਤੇ
ਪੁਲਿਸ ਪੁਲਿਸ ਦਾ ਕੰਮ ਹੈ ਕਾਨੂੰਨ ਦੇ ਦਾਇਰੇ ਅੰਦਰ ਜੋ
ਨਹੀਂ, ਕਾਨੂੰਨ ਦਾ ਦਾਇਰਾ ਹੁਣ ਜਿਹੜਾ ਕੋਈ ਸਿੱਧੀਆਂ ਉਹਨਾਂ ਨੂੰ ਧਮਕੀਆਂ ਦੇ ਰਿਹਾ ਫੋਨ ਤੇ, ਜਿਹੜਾ ਉਹਨਾਂ ਕੋਲ ਵੀਡੀਓ ਆ ਬਕਾਇਦਾ ਉਸ ਦੀ ਵੀਡੀਓਗ੍ਰਾਫੀ ਦੇ ਰਹੇ ਹੋ।
ਜੋ ਇਹਨਾਂ ਕੰਪਲੇਂਟ ਦਿੱਤੀ ਉਹਨਾਂ ਪਰ ਕੋਈ ਕਾਰਵਾਈ ਕਰ ਦੇਣੀ।
ਨਹੀਂ, ਵੀਡੀਓਗ੍ਰਾਫੀ ਦੇ ਆਧਾਰ ਤੇ ਤੁਹਾਨੂੰ ਪਤਾ ਲੱਗ ਹੀ ਜਾਣਾ ਵਿਅਕਤੀ ਕੌਣ ਆ ਜਾਂ ਕਿੱਥੇ ਦੇ ਆ, ਫਿਰ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ ਕਿ ਜਿਹੜਾ ਉਹਨਾਂ ਨੂੰ ਇਸ ਵੀ ਅ, ਮਤਲਬ ਧਰਨੇ ਤੱਕ ਦੀ ਨੌਬਤ ਜਿਹੜੀ ਪਹੁੰਚ ਗਈ?
ਮੈਂ ਦੱਸਿਆ ਵੀ ਉਹਨਾਂ ਨੇ ਚਾਰ ਵਜੇ ਤੱਕ ਦਾ ਆਪ ਹੀ ਟਾਈਮ ਉਹਨਾਂ ਨੇ ਐਗਰੀਮੈਂਟ।
ਨਹੀਂ, ਤੁਸੀਂ ਲਿੱਤਾ ਸੀਗਾ ਜੀ ਚਾਰ ਵਜੇ ਦਾ ਟਾਈਮ?
ਨਹੀਂ, ਇਹਨਾਂ ਨੇ ਸਾਨੂੰ ਕਿਹਾ ਸੀ ਕਿ ਕੱਲ ਚਾਰ ਵਜੇ ਆਇਓ।
ਅੱਛਾ ਜੀ।
ਹਾਂਜੀ।
ਇੱਕ ਇਹਨਾਂ ਕੋਲ ਉਹਨਾਂ ਦੀ ਵੀਡੀਓ ਜਿੱਚ ਉਹਨਾਂ ਨੇ ਵੈਪਨ ਫੜਿਆ ਹੋਇਆ ਜੀ।
ਉਹ ਨਹੀਂ ਮੈਂ
ਕਿਉਂਕਿ ਅੱਜ ਕਮਿਸ਼ਨਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਸ਼ਲਾਘਾਯੋਗ ਕੰਮ ਕਰ ਰਹੇ ਆ, ਲਗਾਤਾਰ ਜਿਹੜਾ ਗੈਂਗਸਟਰਾਂ ਦੇ ਨੱਥ ਪਾ ਰਹੇ, ਪਰ ਆਪਾਂ ਥੱਲੜੇ ਲੈਵਲ ਤੇ ਕਿਉਂ ਨਹੀਂ ਸੁਣਵਾਈ ਕਰ ਰਹੇ ਜਾਂ ਕਿਉਂ ਨਹੀਂ ਅਸੀਂ ਦੇਖਦੇ ਪਏ? ਕਿਉਂਕਿ ਸ਼ਰੇਆਮ ਵੈਪਨ ਲੜਾ ਰਹੇ ਬੰਦਿਆਂ ਕੋਲ ਵੈਪਨ ਆ।
ਮੈਂ ਕਹੀ ਕੰਪਲੇਂਟ ਦੇਣਗੇ ਜੋ ਜੋ
ਨਹੀਂ, ਹਰ ਇੱਕ ਬੰਦਾ, ਇੱਕ ਮੈਨੂੰ ਛੋਟੀ ਗੱਲ ਦੇ ਦਿਓ, ਕੋਈ ਬੰਦਾ ਵੀਡੀਓ ਦੇ ਵਿੱਚ ਵੈਪਨ
ਸਿੰਮੀ ਹੈ।
ਹਾਂਜੀ, ਕੀ ਗੱਲਬਾਤ?
ਇੱਕ ਮੁੰਡਾ ਹੈ ਜੱਗਾ ਜੱਗਾ ਬੱਲਾ ਦਾ।
ਅੱਛਾ ਜੀ।
ਤੇ ਇਹਨੇ ਨਾ ਥੋੜੇ ਚਿਰ ਪਹਿਲਾਂ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸੱਦ ਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ। ਮੇਰੇ ਚੇਲੇ ਚੱਲ ਗਏ ਉੱਥੇ। ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਹ ਲਏ। ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਹ ਲਏ ਆ, ਸਾਡੇ ਚੇਲਿਆਂ ਦੇ ਫੋਨ ਦੇ। ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ। ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜਿੱਥੇ ਇਹਨੇ ਵੇਚੇ ਹੋਏ ਆ। ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ। ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ। ਇੰਨੇ ਚ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮੰਡੀ ਫੋਨ ਕਰਕੇ ਕਹਿੰਦਾ, ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮੰਡੀ ਖੜਾ ਹੋਇਆ, ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ, ਨਹੀਂ ਤਾਂ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ। ਸਾਡੇ ਕੋਈ ਵੀ ਨਕਲਾਂ ਵਾਲੇ ਆ ਜਿਹੜੇ ਪੀਰਾਂ ਦੀ ਜਗ੍ਹਾ ਤੇ ਨੱਚਣ ਜਾਂਦੇ ਆ ਸਾਡੇ ਚੇਲੇ, ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ।
ਬਾਬਾ ਜੀ, ਜਿਹੜੇ ਜਿਹੜੇ ਚੇਲੇ ਦੇ ਨਾਲ ਜਾਤੀ ਹੋਈ ਆ ਉਹ
ਹਾਂਜੀ, ਆਹ ਦੇਖੋ।
ਉੱਚੀ ਬੋਲ। ਕੀ ਕੀ ਗੱਲ ਗੱਲ ਕੀ ਹੋਈ ਜਿਹੜਾ ਥਾਣੇ ਤੱਕ ਜਾਣਾ ਪੈ ਗਿਆ ਤੁਹਾਨੂੰ?
ਹਾਂਜੀ, ਗੱਲ ਇਹ ਹੋਈ ਕਿ ਇਹ ਸਾਡੇ ਮੋਬਾਈਲ ਨਹੀਂ ਦਿੰਦਾ। ਇੱਕ ਦਾ ਦੇ ਇਹ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਚੌਦਾਂ ਦਸੰਬਰ ਨੂੰ ਸਾਨੂੰ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਕਰਤਾਰਪੁਰ ਤੇ ਇਹਨਾਂ ਨੇ ਉੱਥੋਂ ਸਾਡੇ ਉੱਥੇ ਸਾਨੂੰ ਲੈ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਪਹਿਲਾਂ ਸਾਡੇ ਨਾਲ ਗਲਤ ਕੰਮ ਕੀਤੇ, ਠੀਕ ਆ। ਤੇ ਗਲਤ ਕੰਮ ਕਰਕੇ ਫਿਰ ਉਹਨਾਂ ਨੇ ਬਾਅਦ ਵਿੱਚ ਸਾਡੇ ਤੋਂ ਫੋਨ ਲੈ ਲਏ, ਠੀਕ ਆ। ਤੇ ਪੰਦਰਾਂ ਵੀਹ ਮੁੰਡੇ ਸੀਗੇ।
ਇਸ ਦੇ ਖਿਲਾਫ ਜਿਹੜੀ ਥਾਣਾ ਰਾਮਾ ਮੰਡੀ ਦੇ ਵਿੱਚ ਜਾਂ ਹੋਰ ਕਿਸੇ ਪਾਸੇ ਤੁਸੀਂ ਦਰਖਾਸਤ ਪਹਿਲਾਂ ਦਿੱਤੀ ਹੈ?
ਇੱਥੇ ਅਸੀਂ ਆਏ ਦਿੱਤੀ ਹੈ ਰਿਪੋਰਟ।
ਇੱਥੇ ਆਈ ਹੈ ਤੇ ਇਸ ਦੇ ਬਾਰੇ ਪੁਲਿਸ ਨੂੰ ਪਹਿਲਾਂ ਸੂਚਿਤ ਕੀਤਾ ਗਿਆ ਜਾਂ?
ਹਾਂਜੀ, ਦੱਸਿਆ ਸੀ।
ਕੀ ਕਹਿ ਰਹੀ ਹੈ ਪੁਲਿਸ ਪ੍ਰਸ਼ਾਸਨ?
ਪੁਲਿਸ ਵਾਲੇ ਬਸ ਕਹਿੰਦੇ ਕਰੋਗੇ ਕਰੋਗੇ ਬਸ ਕਰੋਗੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਸਿੱਧੀਆਂ ਰੋਜ਼ ਸ਼ਰੇਆਮ ਧਮਕੀਆਂ ਦੇ ਰਿਹਾ ਆ ਉਹ। ਅਸੀਂ ਕੱਲ ਵੀ ਥਾਣੇ ਦੇ ਵਿੱਚ ਆਏ ਸੀ, ਉਹਦਾ ਥਾਣੇ ਵਿੱਚ ਫੇਰ ਸਾਨੂੰ ਪੁਲਿਸ ਵਾਲਿਆਂ ਦੇ ਸਾਹਮਣੇ ਸਾਨੂੰ ਫੋਨ ਕਰਕੇ ਫੇਰ ਸਾਨੂੰ ਧਮਕੀਆਂ ਦੇ ਰਿਹਾ ਸੀ ਪੁਲਿਸ ਵਾਲੇ ਦੇ ਸਾਹਮਣੇ ਹੀ ਸਾਡੇ ਫੋਨ ਤੇ।
ਉਹ ਪੁਲਿਸ ਵਾਲੇ ਕੌਣ ਆ ਬਾਬਾ ਜੀ?
ਇਹ ਮੁੰਡਾ ਆ ਇਦਾਂ ਹੀ ਬਸ ਘਰੋਂ ਵੀ ਕੱਢਿਆ ਕੁੱਢਿਆ ਹੋਇਆ ਹੈ।
ਨਸ਼ੇ ਨੁਸ਼ੇ ਕਰਦੀ ਆ ਜੀ, ਡਾਂਸਰਾਂ ਕੋਲ ਫੋਨ ਕੋਲ ਤੇ ਮਹੰਤਾਂ ਕੋਲ ਫੋਨ।
ਇੱਕ ਮਿੰਟ ਜੀ, ਇੱਕ ਮਿੰਟ।
ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਵੀ ਪੁਲਿਸ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇਸ ਮੌਕੇ ਢਿੱਲੇ ਅੰਦਾਜ਼ ਦੇ ਵਿੱਚ ਅਧਿਕਾਰੀ ਨੇ ਕਿਹਾ ਕਿ ਕਾਰਵਾਈ ਕੀਤੀ ਜਾਵੇਗੀ। ਖੈਰ, ਕਿੰਨਰਾਂ ਮੁਤਾਬਕ ਇਸ ਘਟਨਾ ਨੂੰ ਹਫ਼ਤਾ ਬੀਤ ਚੁੱਕਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਉਹਨਾਂ ਦੋਸ਼ੀਆਂ ਨੂੰ ਫੜ ਕੇ ਕਦੋਂ ਤੱਕ ਸਲਾਖਾਂ ਪਿੱਛੇ ਸੁੱਟਦੀ ਹੈ ਜਾਂ ਫਿਰ ਇਸ ਮਾਮਲੇ ਨੂੰ ਐਵੇਂ ਹੀ ਗੋਲਮੋਲ ਕਰ ਦਿੱਤਾ ਜਾਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।